ਉਹ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਬਹਿਲ ਸਾਹਿਬ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੇ ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡਾ ਇੰਨੀ ਦੇਰ ਦਾ ਜੰਜ ਘਰ ਦਾ ਕੰਮ ਲਮਕਿਆ ਵੀਹ ਪੱਚੀ ਸਾਲ ਦਾ, ਅੱਜ ਉਹ ਪੂਰਾ ਹੋ ਗਿਆ ਜੀ। ਕਈ ਸਰਕਾਰਾਂ ਆਈਆਂ, ਕਈ ਗਈਆਂ, ਬੜੀਆਂ ਹੀ ਹਰ ਇੱਕ ਨੂੰ ਫਰਿਆਦ ਲਾਈ ਵੀ ਸਾਡਾ ਉੱਥੇ ਜੰਜ ਘਰ ਸੇਫ ਨਹੀਂ ਹੈਗਾ। ਉਹਤੇ ਇੰਨੀ ਗੰਦਗੀ ਹੋਣ ਦੇ ਬਾਵਜੂਦ ਵੀ ਕਿਸੇ ਨੇ ਸਾਡੀ ਸੁਣਵਾਈ ਨਹੀਂ ਹੋਈ। ਇਹ ਸਾਡੇ ਬਹਿਲ ਸਾਹਿਬ ਹੀ ਜਿਨ੍ਹਾਂ ਨੇ ਸਾਡੀ ਫਰਿਆਦ ਸੁਣੀ ਤੇ ਸਾਡਾ ਜਿਹੜਾ ਅਸੀਂ ਜੰਜ ਘਰ ਨੂੰ ਤਬਦੀਲ ਕਰਕੇ ਆਪਣੇ ਇੱਥੇ ਧਰਮਸ਼ਾਲਾ ਦੇ ਨਾਲ ਅਟੈਚ ਕਰਕੇ ਕਰਤਾ ਜੀ। ਹਾਂਜੀ, ਗੁਰੂ ਰਵਿਦਾਸ ਮੰਦਿਰ ਮੰਦਿਰ ਵਾਸਤੇ ਜੀ ਸ਼ਿਫਟ ਕੀਤਾ ਜੀ। ਇਸ ਗੱਲੋਂ ਅਸੀਂ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਨੇ ਬਹਿਲ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। Thank you.
ਪਹਿਲਾਂ ਤੇ ਸਾਰੇ ਪੱਤਰਕਾਰਾਂ ਦਾ ਧੰਨਵਾਦ ਜੋ ਤੇ ਹਯਾਤ ਨਗਰ ਪਹੁੰਚੇ ਹੋ। ਤੇ ਅੱਜ ਬਹਿਲ ਸਾਹਿਬ ਆਏ ਸੀ ਹਯਾਤ ਨਗਰ, ਉਹਨਾਂ ਨੇ ਇੱਥੇ ਹੈਲਥ ਐਂਡ ਵੈਲਨੈਸ ਸੈਂਟਰ ਦਾ ਉਦਘਾਟਨ ਕੀਤਾ, ਜੋ ਕਿ ਪੈਂਤੀ ਲੱਖ ਦੀ ਲਾਗਤ ਨਾਲ ਬਣਨ ਜਾ ਰਿਹਾ ਹੈ। ਉਹਦੇ ਨਾਲ ਸਿਰਫ ਹਯਾਤ ਨਗਰ ਨੂੰ ਨਹੀਂ ਫਾਇਦਾ, ਪੰਜਾਂ ਛੇਆਂ ਪਿੰਡਾਂ ਨੂੰ ਲਾਗੇ ਲਾਗੇ ਫਾਇਦਾ ਇਸ ਚੀਜ਼ ਦਾ। ਸਾਡੀ ਸਰਕਾਰ ਨੇ ਆਉਂਦੇ ਇਹ ਕਿਹਾ ਸੀ ਕਿ ਅਸੀਂ ਸਿੱਖਿਆ ਤੇ ਹੈਲਥ ਤੇ ਜ਼ਿਆਦਾ ਜ਼ੋਰ ਦੇਵਾਂਗੇ। ਸੋ ਸਿਰਫ ਸਾਡੇ ਪਿੰਡ 'ਚ ਹੀ ਨਹੀਂ ਬਣਦੇ, ਪੰਜ ਛੇ ਪਿੰਡਾਂ ਵਿੱਚ ਹੈਲਥ ਐਂਡ ਵੈਲਨੈਸ ਸੈਂਟਰ ਬਣਨੇ ਆ। ਸੋ ਇੱਕ ਹੋਰ ਇੱਕ ਸਾਡੇ ਪਿੰਡ ਦੀ ਬੜੇ ਚਿਰ ਦੀ ਮੰਗ ਸੀਗੀ, ਸਾਡੇ ਅਹ, ਰਾਮ ਰਵਿਦਾਸੀਆ ਬਰਾਦਰੀ ਦੀ ਕੋਈ ਪੱਚੀ ਸਾਲ ਪੁਰਾਣੀ ਮੰਗ ਸੀਗੀ। ਜਿੱਥੇ ਇਹਨਾਂ ਦਾ ਮੰਦਿਰ ਸੀਗੀ, ਉੱਥੇ ਰੂੜੀਆਂ ਦੇ ਢੇਰ ਸੀਗੇ ਅੱਗੇ ਵੱਡੇ ਵੱਡੇ, ਤੋਂ ਬਦਬੂ ਬਹੁਤ ਆਉਂਦੀ ਸੀਗੀ, ਤੇ ਉਹਨੂੰ ਸ਼ਿਫਟ ਕਰਨਾ ਹੀ ਧਰਮਸ਼ਾਲਾ ਵਿੱਚ। ਉਹ ਬੜੇ ਚਿਰ ਦੀ ਇਹਨਾਂ ਦੀ ਮੰਗ ਸੀਗੀ, ਜੋ ਅੱਜ ਬਹਿਲ ਸਾਹਿਬ ਨੇ ਪੂਰੀ ਕੀਤੀ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਰੇ ਬਰਾਦਰੀ ਵੱਲੋਂ ਹੀ ਉਹਨਾਂ ਦਾ ਧੰਨਵਾਦ ਕੀਤਾ ਹੈ। ਧੰਨਵਾਦ।